ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਜਦੋਂ ਮਾਂ ਗਲ ਲੱਗ ਜੇ। ਠੰਡ ਕਾਲਜੇ ਪੈਂਦੀ ਜਦੋਂ ਮਾਂ ਗਲ ਲੱਗ ਜੇ, ਠੰਡ ਕਾਲਜੇ ਪੈਂਦੀ ਜਦੋਂ ਮਾਂ ਗਲ ਲੱਗ ਜੇ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ ਵੇ, ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ ਵੇ, ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ ਵੇ, ਸਾਰੀ ਰਾਤ ਕੱਤਿਆ ਕਰੂੰ। ਮਾਏ ਵਾਰ ਕੰਗਣਾ ਦੀ ਜੋੜੀ ਧੀਆਂ ਪਰਦੇਸਣਾਂ ਤੋਂ, ਮਾਏ ਵਾਰ ਕੰਗਣਾ ਦੀ ਜੋੜੀ ਧੀਆਂ ਪਰਦੇਸਣਾਂ ਤੋਂ। ਜੇ ਮਾਪਿਓ ਤੁਸੀਂ ਧੀਆਂ ਵੇ ਰੱਖੀਆਂ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ। ਪੁੱਤਾਂ ਨੂੰ ਤਾਂ ਵੰਡੀਆਂ ਮਹਿਲ ਜ਼ਮੀਨਾਂ, ਪੁੱਤਾਂ ਨੂੰ ਤਾਂ ਵੰਡੀਆਂ ਮਹਿਲ ਜ਼ਮੀਨਾਂ, ਧੀਆਂ ਨੂੰ ਕਿਉਂ ਵੰਡੇ ਪਰਦੇਸ ਬਾਬਲਾ? ਦੱਸ ਕਿੱਥੇ ਲਿਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੇ ਲਿਖਾਏ ਲੇਖ ਬਾਬਲਾ। ਚਾਂਦੀ ਦੀ ਡੱਬੀ ਦੇ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ। ਮਾਏ ਨੀ ਮੈਨੂੰ ਝਾਂਜਰਾਂ ਕਰਾ ਦੇ, ਮਾਏ ਨੀ ਮੈਨੂੰ ਝਾਂਜਰਾਂ ਕਰਾ ਦੇ, ਅੱਡੀਆਂ ਕੂਚ ਕੇ ਪਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ। ਹਾੜ ਲੰਘ ਗਿਆ ਸਾਉਣ ਆ ਗਿਆ, ਹਾੜ ਲੰਘ ਗਿਆ ਸਾਉਣ ਆ ਗਿਆ, ਅੰਬੀਆਂ ਤੇ ਪੈ ਗਿਆ ਬੂਰ ਸਹੇਲੀਏ ਨਾ ਰੋ ਨੀ, ਪੇਕੇ ਸਭ ਦੇ ਦੂਰ ਸਹੇਲੀਏ ਨਾ ਰੋ ਨੀ, ਪੇਕੇ ਸਭ ਦੇ ਦੂਰ। ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ। ਮਾਂ ਸਦਕੇ ਕਦੋਂ ਦੇ ਵਿਛੜੇ, ਮਾਂ ਸਦਕੇ ਕਦੋਂ।